ਜੀ ਸੰਧਾਰੇ ਦੇ ਬਿਸਕੁਟ ਬਣ ਕੇ ਆ ਗਏ ਨੇ। ਦੇਖੋ, ਸੰਧਾਰੇ ਦੇ ਬਿਸਕੁਟ ਆਪਾਂ ਨੇ ਘਰ ਦੇ ਕਢਵਾਏ ਆ। ਮੇਰੀ ਨਣਦ ਵਾਸਤੇ ਜਿਹੜਾ ਆਪਾਂ ਨੇ ਲੈ ਕੇ ਜਾਣਾ ਸੰਧਾਰਾ। ਇੱਕ ਆਹ ਜਿਹੜੇ ਕਵਰ ਮੈਂ ਮੰਗਵਾਏ ਸੀਗੇ ਜੀ ਕੁਰਸੀਆਂ ਦੇ, ਡਾਈਨਿੰਗ ਟੇਬਲ ਦੀਆਂ ਕੁਰਸੀਆਂ ਦੇ, ਇਹ ਨਾ ਮੈਂ ਆਪਣੀ ਨਣਦ ਨੂੰ ਦੇ ਰਹੀ ਹਾਂ, ਕਿਉਂਕਿ ਉਹਨਾਂ ਨੇ ਮੰਗਵਾਏ ਸੀ। ਮੈਨੂੰ ਕਹਿੰਦੇ ਮੈਨੂੰ ਦੱਸ ਦਿਓ ਫਿਰ ਵੀ ਤੁਸੀਂ ਕਿੱਥੋਂ ਮੰਗਵਾਏ ਸੀ। ਮੈਂ ਕਿਹਾ ਚੱਲ ਮੈਂ ਹੀ ਹੋਰ ਮੰਗਾ ਲਾਂਗੀ ਅਤੇ ਆਹ ਮੈਂ ਫਿਰ ਨਾ ਉਹਨਾਂ ਨੂੰ ਦੇ ਦੇਣੇ ਆ, ਮੈਂ ਹੋਰ ਮੰਗਵਾ ਲਾਂਗੀ ਅਤੇ ਉਹਨਾਂ ਨੂੰ ਵੀ ਇੱਦਾਂ ਦਾ ਕਲਰ ਚਾਹੀਦਾ ਸੀ। ਅਤੇ ਚਲੋ ਆਹ ਮੈਂ ਉਹਨਾਂ ਨੂੰ ਦੇ ਦਿੰਦੀ ਹਾਂ ਅਤੇ ਮੈਂ ਆਪਣੇ ਵਾਸਤੇ ਹੋਰ ਮੰਗਵਾ ਲਾਂਗੀ। ਲਓ ਜੀ, ਮੈਂ ਹੋ ਗਈ ਹਾਂ ਜੀ ਤਿਆਰ। ਅਸੀਂ ਅੱਜ ਜਾਣਾ ਹੈ ਸੰਧਾਰਾ ਲੈ ਕੇ, ਮੇਰੀ ਨਣਦ ਕੋਲ ਜਾਣਾ ਹੈ। ਦੇਖੋ ਮੇਰਾ ਨਯਾ ਸੂਟ, ਅੱਜ ਫੇਰ ਮੈਂ ਨਵਾਂ ਸੂਟ ਪਾਇਆ ਹੈ। ਇਹ ਸੂਟ ਮੇਰੀ ਬੇਟੀ ਨੇ ਮੈਨੂੰ ਮੇਰੇ ਬਰਥਡੇ 'ਤੇ ਦਿੱਤਾ। ਬਹੁਤ ਹੀ ਸੋਹਣਾ ਕਾਟਨ ਦਾ ਸੂਟ ਹੈਗਾ ਏ। ਅੱਜ ਪਹਿਲੀ ਵਾਰ ਮੈਂ ਪਾਇਆ ਏ। ਦੁਪੱਟਾ ਤਾਂ ਇਹਦੇ ਨਾਲ ਹੈ ਨਹੀਂ ਸੀ, ਆ ਮੈਂ ਇਹ ਨਿਸ਼ੂ ਦਾ ਦੁਪੱਟਾ ਸੀਗਾ ਕਾਟਨ ਦਾ ਇੱਕ ਪਿਆ, ਨਾਲ ਮੈਚ ਕਰ ਗਿਆ ਏ ਕਰੀਮ ਜਿਹਾ, ਤੇ ਮੈਂ ਆਹ ਲੈ ਲਿਆ। Dr.Saab ਹਲੇ ਆਏ ਨਹੀਂ ਹੈਗੇ, 12 ਵੱਜ ਗਏ ਨੇ। ਹਰ ਵਾਰ ਇਹ ਬਹੁਤ ਟਾਈਮ ਲਗਾ ਦਿੰਦੇ ਆ, ਫਿਰ ਕਹਿੰਦੇ ਮੈਂ ਤਾਂ ਕਹਿੰਦੇ ਸ਼ਾਮ ਨੂੰ ਮੁੜ ਕੇ ਆਉਣਾ ਵਾਪਸ। ਤੇ ਦੱਸੋ 12 ਵਜੇ ਜਾ ਕੇ ਕਦੋਂ ਫਿਰ ਰਾਤ ਨੂੰ ਫਿਰ ਉਹੀ ਟਾਈਮ ਕਰਨਗੇ ਉਸ ਦਿਨ ਵਾਲਾ। ਦੇਖੋ ਸਮਾਨ ਮੈਂ ਸਾਰਾ ਤਿਆਰ ਕਰਿਆ ਪਿਆ ਏ, ਸੰਧਾਰਾ ਮੇਰੀ ਨਣਦ ਦਾ। ਜੀ ਅਸੀਂ ਜਾ ਰਹੇ ਹਾਂ ਹੁਣ ਨਾਭੇ ਨੂੰ ਮੇਰੀ ਨਣਦ ਕੋਲ। ਚੱਲੇ ਜੀ ਅਸੀਂ Dr.Saab ਦੀ ਸਿਸਟਰ ਕੋਲ, ਮੇਰੀ ਨਣਦ ਦੇ ਕੋਲ।
ਮੈਂ ਕਿਹਾ ਤੇਰੀ ਕੋਲ ਲੱਗਦੀ ਉਹਦੇ।
ਔਰ ਮੇਰੀ ਭਤੀਜੀ ਦੇ ਕੋਲ ਵੀ ਸੰਧਾਰਾ ਦੇਣ। ਲੋ ਜੀ, ਹੁਣ ਅਸੀਂ ਨਿਕਲੇ ਆ ਇੱਥੋਂ ਮੋਹਾਲੀ ਆਪਣੇ ਸੈਕਟਰ ਦੇ ਵਿੱਚੋਂ। ਸਾਡੇ ਨਾਲ ਫੇਰ ਅੱਜ ਬੜੀ ਬੁਰੀ ਹੋ ਗਈ, ਦੱਸੋਗੇ ਤੁਸੀਂ? ਚਾਬੀ ਵਿੱਚ ਰੱਖ ਕੇ ਨਾ ਅਸੀਂ ਥੋੜਾ ਜਿਹਾ ਕੁਝ ਖਰੀਦਣ ਲੱਗ ਗਏ, ਦੋਨੋਂ ਜਾਣੇ ਅੰਦਰ ਚਲੇ ਗਏ। ਵੈਸੇ ਏਸੀ ਚੱਲਦਾ ਛੱਡ ਕੇ ਜੁਗਨੂ ਨੂੰ, ਵੀ ਚੱਲ ਜੁਗਨੂ ਬੈਠਾ ਹੈ, ਅਸੀਂ ਏਸੀ ਚੱਲਦਾ ਛੱਡ ਕੇ ਸ਼ਾਪ ਦੇ ਅੰਦਰ ਚਲੇ ਗਏ। ਜਦੋਂ ਵਾਪਸ ਆਏ ਤਾਂ ਲੌਕ ਲੱਗ ਗਿਆ। ਇੰਨਾ ਸ਼ੁਕਰ ਅਸੀਂ ਨੇੜੇ ਸੀ ਤੇ ਫਿਰ ਜਾ ਕੇ ਘਰੋਂ ਇਹ ਚਾਬੀ ਚੱਕ ਕੇ ਲੈ ਕੇ ਆਏ, ਦੂਸਰੀ ਚਾਬੀ ਘਰ ਪਈ ਸੀ।
ਇਹ ਚਲੋ ਸ਼ੁਕਰ ਆ, ਫਿਰ ਅਸੀਂ ਖੋਲ੍ਹਿਆ ਲੌਕ ਇਹਦਾ, ਹੁਣ ਅਸੀਂ ਤੁਰੇ ਹਾਂ।
ਪਰ ਗੱਲ ਇਹ ਵੀ ਗਰਮੀ ਗਰਮੀ ਦੋਨੋਂ ਹੋਏ। ਮੈਂ ਤਾਂ ਤੁਰ ਕੇ ਗਿਆ ਤਾਂ ਗਰਮੀ ਆਈ, ਮੈਂ ਇਹਨੂੰ ਖੜੀ ਨੂੰ ਗਰਮੀ ਆਈ।
ਹੋਰ ਕੀ, ਫਿਰ ਮੈਨੂੰ ਬਾਹਰ ਖੜੀ ਨੂੰ ਗਰਮੀ ਆਵੇ।
ਬੱਲੇ ਬੱਲੇ, ਬਹੁਤ ਵੱਡਾ ਕੰਮ ਸੀ ਬਾਹਰ ਖੜਨਾ ਵੀ।
ਹੋਰ ਕੀ, ਗਰਮੀ ਹੈ ਨਹੀਂ ਸੀ ਫਿਰ ਬਾਹਰ ਕਿਤੇ। ਹਾਂ, ਜੁਗਨੂ ਤਾਂ ਮਜ਼ੇ ਨਾਲ, ਫਿਰ ਵੀ ਜੁਗਨੂ ਭੌਂਕੀ ਜਾਂਦਾ ਸੀ, ਨਾਲੇ ਵਿੱਚ ਏਸੀ ਦੇ ਵਿੱਚ ਬੈਠਾ ਸੀ ਇਹ, ਫਿਰ ਵੀ ਭੌਂਕਦਾ ਸੀ ਵੀ ਕਿਉਂ ਮੈਨੂੰ ਮੇਰੇ ਕੋਲ ਅੰਦਰ ਨਹੀਂ ਆਉਂਦੇ ਹੈਗੇ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ। ਲੋ ਜੀ, ਪਹੁੰਚ ਗਏ ਜੀ ਅਸੀਂ ਨਾਭੇ। ਨਾਭਾ ਦੇ ਸ਼ਹਿਰ ਦੇ ਵਿੱਚ ਅਸੀਂ ਐਂਟਰ ਕਰਨ ਲੱਗੇ ਹਾਂ। ਆਹ ਦੇਖੋ, ਇੱਥੇ ਲਿਖਿਆ ਹੈ। ਉਹ ਸਾਹਮਣੇ ਹੈਗਾ ਜੀ ਮੇਰੀ ਨਣਦ ਦਾ ਘਰ। ਪਹੁੰਚ ਗਏ ਅਸੀਂ, ਬਲੈਕ ਜਿਹੇ ਗੇਟ ਵਾਲਾ ਘਰ।
ਮੈਂ ਕਿਹਾ ਮੈਂ ਵੀਡੀਓ ਬਣਾ ਲਈਏ।
ਓਏ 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 ਓਏ, ਰੌਕਸੀ ਰੌਕਸੀ ਰੌਕਸੀ।
ਉੱਪਰ ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਠੀਕ ਹੈ।
ਬਸ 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 ਬਸ, ਰੋਜ਼ ਜੋੜ ਦੋ।
ਵੀਡੀਓ ਅੱਜ ਮੈਂ ਵਲੌਗ ਬਣਾ ਰਹੀ ਹਾਂ। ਹਾਂ ਹਾਂ, ਜੁਗਨੂ, ਲੈ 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 ਲੈ।
ਉਹ ਪਿਛਲੀ ਸੀਟ ਤੇ ਫਰੂਟ ਪਿਆ। ਲੋ ਜੀ, ਦੇਖੋ ਜੀ ਮੇਰੀ ਨਣਦ ਦਾ ਘਰ, ਮੇਰੀ ਭਤੀਜੀ ਦਾ ਵੀ ਘਰ। ਮੇਰੀ ਭਤੀਜੀ ਕਿਉਂਕਿ ਇੱਥੇ ਹੀ ਵਿਆਹੀ ਆ। ਮੇਰੇ ਨਣਦ ਦੇ ਬੇਟੇ ਨੂੰ ਤੁਸੀਂ ਸਾਰਿਆਂ ਨੇ ਦੇਖੀਆਂ ਸੀਗੀਆਂ ਵਿਆਹ ਦੀਆਂ ਵੀਡੀਓ। ਇੱਧਰ ਦੇਖੋ ਇਹਨਾਂ ਨੂੰ, ਰੌਕਸੀ ਤੇ ਜੁਗਨੂ।
ਕੰਧ ਕਰ
ਚਲੋ ਆ ਜਾਓ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਲੰਚ ਕਰਨਾ ਹੈ, ਲੰਚ ਦੀ ਤਿਆਰੀ ਹੋ ਗਈ ਹੈ। ਇਹ ਕੀ ਬਣਾਇਆ ਹੋਇਆ
ਇਹ?
ਹੈ?
ਸੋਇਆਬੀਨ ਦੀ ਬੜੀਆਂ, ਇਹ ਡੁਪਲੀਕੇਟ ਚਿਕਨ।
ਤੁਸੀਂ ਖਾ ਕੇ ਦੇਖੋ।
ਵਾਹ ਜੀ ਵਾਹ, ਚਟਣੀ।
ਹਾਂ, ਕਿੰਨਾ ਸੋਹਣਾ ਸੈੱਟ ਹੈ।
ਇਹ ਦਿੱਲੀ ਤੋਂ ਲਿਆਂਦੇ ਜਿੱਥੋਂ ਲਿਖਿਆ ਹੋਇਆ।
ਅੱਛਾ, ਜਿੱਥੋਂ ਉਹ ਪ੍ਰੀਤੀ ਹੁਣੀ ਕਹਿੰਦੇ ਸਸਤਾ ਮਿਲਦਾ ਨਾ।
ਹਾਂ, ਉੱਥੋਂ।
ਹਾਂ, ਇਹ ਦਿੱਲੀ ਤੋਂ। ਅੱਛਾ, ਮੈਂ ਵੀ ਜਾਊਂਗੀ, ਪ੍ਰੀਤੀ ਕਹਿੰਦੀ ਸੀਗੀ ਮੈਨੂੰ।
ਕਿੰਨਾ ਸੋਹਣਾ ਸੈੱਟ ਹੈ।
ਹਨਾ, ਬਹੁਤ ਸੋਹਣਾ, ਲੈ ਕੇ ਆਵਾਂਗੇ।
ਮੈਂ ਕਿਹਾ ਇੱਥੋਂ ਤੁਸੀਂ ਕਹਿੰਦੇ ਇਹ ਇੱਥੇ ਤੁਸੀਂ ਇਹ ਸੈੱਟ 25,000, 30,000, 35,000।
ਹੈਂ?
ਇੱਕ ਮੋਬਾਈਲ ਤੇ ਲੱਗੇ ਹੋਏ ਨੇ, ਇਹ ਮੂਧੇ ਸੁੱਤੇ ਪਏ ਨੇ, ਨੀਂਦਾਂ ਕੱਢਣ ਲੱਗੇ ਹੋਏ ਆ। ਚਲੋ ਆ ਜਾਓ ਜੀ, ਦੇਖੀਏ ਇੱਧਰ ਕੀ ਚੱਲ ਰਿਹਾ ਏ। ਦੋਨੋਂ ਸੱਸ ਨੂੰਹ ਲੱਗੀਆਂ ਹੋਈਆਂ ਨੇ ਜੀ ਡਿਨਰ ਦੀ ਤਿਆਰੀ ਕਰਨ।
ਆ ਪਾਣੀ ਭਰ ਕੇ।
ਆਹ ਦੇਖੋ ਜੀ, ਕਵਰ ਚੜ੍ਹਾ ਦਿੱਤੇ ਜਿਹੜੇ ਡਾਈਨਿੰਗ ਟੇਬਲ ਵਾਸਤੇ, ਚੇਅਰ ਵਾਸਤੇ ਮੈਂ ਲਿਆ ਕੇ ਦਿੱਤੇ ਨੇ ਰਾਣੀ ਨੂੰ। ਆ ਇਹਨਾਂ ਦਾ ਡਰਾਇੰਗ ਰੂਮ। ਆਹ ਦੇਖੋ ਉੱਪਰ ਝੂਮਰ, ਦੀਵਾਲੀ 'ਤੇ ਗਿਫਟ ਕੀਤਾ ਸੀਗਾ ਮੈਂ ਰਾਣੀ ਨੂੰ, ਆਪਣੀ ਨਣਦ ਨੂੰ ਇਹ।
ਆਪਣੇ ਵੱਲੋਂ 20 ਤੇ ਆਈ ਹੈ।
ਚਲੋ ਜੀ, ਟੀਵੀ ਦੇਖਦੇ ਹਾਂ। ਅੱਜ Dr.Saab ਨੂੰ ਧੱਕੇ ਨਾਲ ਹੀ ਮੈਂ ਇੱਥੇ ਰੱਖ ਲਿਆ, ਮੈਂ ਕਿਹਾ ਮੈਂ ਨਹੀਂ ਜਾਣਾ ਜੀ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੋ ਗਿਆ। ਅਸੀਂ ਹਾਲੇ ਨਾਭੇ ਹੀ ਹਾਂ। ਹੁਣ ਅਸੀਂ ਤਿਆਰ ਹੋਣ ਲੱਗੇ ਹਾਂ, ਨਾਭੇ ਤੋਂ ਜਾਵਾਂਗੇ ਮੋਹਾਲੀ ਨੂੰ ਵਾਪਸ। ਉੱਧਰ ਰਾਣੀ ਲੱਗੀ ਹੈ ਬ੍ਰੇਕਫਾਸਟ ਦੀ ਤਿਆਰੀ ਕਰਨ। ਰਾਤੀ ਜਾ ਰਹੇ ਸੀ, Dr.Saab ਕਹਿੰਦੇ ਚਲੋ ਚੱਲੇ, ਮੈਂ ਕਿਹਾ ਮੈਂ ਤਾਂ ਨਹੀਂ ਜਾਣਾ ਹੈਗਾ, ਮੈਂ ਤਾਂ ਅੱਜ ਰਾਤ ਰਹਾਂਗੀ ਇੱਥੇ। ਫਿਰ ਥਕਾਵਟ ਹੋ ਜਾਂਦੀ ਹੈ ਜੇ ਜਦੋਂ ਆਪਾਂ ਨਾ ਉਸੇ ਦਿਨ ਮੁੜਦੇ ਹਾਂ। ਫਿਰ ਸ਼ਾਮ ਨੂੰ ਦੁਪਹਿਰੇ 2 ਵਜੇ ਤਾਂ ਆਏ ਸੀ, 2:30 ਵਜੇ, ਅਤੇ ਫਿਰ 5 ਵਜੇ ਕਹਿੰਦੇ ਚਲੋ ਚੱਲੀਏ। ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ। ਹੋਰ ਕੀ, ਰੈਸਟ ਵੀ ਹੋ ਜਾਂਦੀ ਹੈ ਫਿਰ ਰਾਤ ਨੂੰ, ਚਲੋ ਥਕਾਵਟ ਉਤਰ ਜਾਂਦੀ ਹੈ। ਹੁਣ ਜੀ ਬਸ ਬ੍ਰੇਕਫਾਸਟ ਕਰਕੇ ਅਸੀਂ ਫਿਰ ਚੱਲਦੇ ਹਾਂ ਵਾਪਸ। ਲੱਗੇ ਹੈ ਜੀ ਚੀਕੂ। ਹੁਣ ਤਾਂ ਵੈਸੇ ਚੀਕੂ ਇਹਨਾਂ ਦੇ ਖਤਮ ਹੋ ਚੱਲੇ, ਥੋੜ੍ਹੇ ਜਿਹੇ ਰਹਿੰਦੇ ਆ। ਆਹ ਦੇਖੋ ਚੀਕੂ ਦਾ ਪੇੜ ਲੱਗਿਆ ਹੈ ਕਿੱਡਾ ਬੜਾ। ਚੀਕੂ ਤੋੜਦੇ ਆ। ਇੱਕ ਤਾਂ ਉਹ ਲੱਗਿਆ ਹੈ, ਉਹ ਦੇ ਲੱਗਿਆ ਹੈ।
ਆਹ ਤੇ ਕਿੱਡਾ ਲੱਗਿਆ ਹੋਇਆ ਉਹ ਦੇਖਿਆ, ਉਹਦੇ ਤਿੰਨ ਚਾਰ ਲੱਗੇ ਹੋਏ ਆ, ਦੇਖ ਕੇ ਕਿਤੇ।
ਬਹੁਤ ਨੇ ਚੀਕੂ ਤਾਂ ਉੱਪਰ ਤੋਂ।
ਹਾਂ, ਆਹ ਦੇ ਲੱਗੇ ਹੈ ਦੋ,
ਇੱਧਰਲੇ
ਆਹ ਦੇ ਤਿੰਨ, ਚਾਰ, ਪੰਜ, ਕਿੰਨੇ ਸਾਰੇ ਲੱਗੇ ਹੋਏ ਨੇ। ਆਹ ਦੇ
ਲਾ ਕੇ ਦੇਖ।
ਉਹ ਦੇਖੋ ਉੱਪਰ ਚੜੇ ਹੋਏ ਨੇ। ਆਹ ਦੇਖੋ ਕਿੰਨੇ ਸਾਰੇ ਤੋੜ ਲਏ ਅਸੀਂ ਚੀਕੂ। ਆਹ ਜੀ ਰਾਣੀ ਨੇ ਬਣਾਈਆਂ ਨੇ ਕਚੌਰੀਆਂ, ਦਹੀਂ ਨਾਲ ਕਚੌਰੀਆਂ ਖਾਵਾਂਗੇ ਹੁਣ।
ਰਾਣੀ ਕਾ ਸੈੱਟ ਮੈਨੂੰ ਬੜਾ ਹੀ ਪਿਆਰਾ ਲੱਗਿਆ ਏ। ਅਸੀਂ ਵੀ ਜਦ ਦਿੱਲੀ ਜਾਵਾਂਗੇ ਨਾ, ਫਿਰ ਪ੍ਰੀਤੀ ਨੂੰ ਲੈ ਕੇ ਮੈਂ ਵੀ ਲੈ ਕੇ ਆਵਾਂਗੀ ਵਧੀਆ ਜਿਹਾ ਡਿਨਰ ਸੈੱਟ। ਉੱਥੇ ਕਰੋਕਰੀ ਬਾਜ਼ਾਰ ਹੈ ਜੀ ਇੱਕ, ਬਹੁਤ ਹੀ ਵਧੀਆ ਸਮਾਨ ਮਿਲਦਾ। ਜਦ ਕਿਤੇ ਹੁਣ ਗਏ ਦਿੱਲੀ ਤਾਂ ਜ਼ਰੂਰ ਜਾ ਕੇ ਆਵਾਂਗੇ। ਬਾਏ।
Bye bye. ਰੋਟੀ ਦਾ ਸੰਧਾਰਾ।
ਲੋ ਜੀ, ਅਸੀਂ ਹੁਣ ਚੱਲੇ ਹਾਂ, ਪਰ ਅਸੀਂ ਹਾਲੇ ਮੋਹਾਲੀ ਨਹੀਂ ਜਾ ਰਹੇ। ਅਸੀਂ ਨਾ ਇਹਨਾਂ ਨੇ, ਮੇਰੀ ਨਣਦ ਕਿਆਂ ਨੇ ਉਹ ਲਈ ਹੈ, ਜ਼ਮੀਨ ਲਈ ਹੈ 2 ਵਿੱਘੇ, ਅਸੀਂ ਉਹ ਦੇਖਣ ਜਾ ਰਹੇ ਹਾਂ ਪਹਿਲਾਂ।
ਵਾਹਿਗੁਰੂ।
ਜੀ ਅਸੀਂ ਆ ਗਏ ਸੀਗੇ ਜੀ ਸੰਧਾਰਾ ਦੇ ਕੇ ਹੁਣ ਵਾਪਸ। ਦੁਪਹਿਰ ਦਾ ਟਾਈਮ ਹੈਗਾ, Dr.Saab ਰੋਟੀ ਖਾ ਰਹੇ ਨੇ ਤੇ ਹੁਣ ਅਸੀਂ ਤਿਆਰੀ ਕਰਾਂਗੇ ਦਿੱਲੀ ਜਾਣ ਦੀ। ਹੁਣ ਬੇਟੀ ਨੂੰ ਸੰਧਾਰਾ ਦੇ ਕੇ ਆਵਾਂਗੇ ਤੇ ਦੇਖੋ ਕਦੋਂ ਜਾਂਦੇ ਆ ਫਿਰ ਦਿੱਲੀ, ਦੱਸਾਂਗੇ ਫਿਰ ਤੁਹਾਨੂੰ ਓਕੇ ਨੈਕਸਟ ਵਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਔਰ ਤੁਸੀਂ ਵੀ ਸਾਰੇ ਆਪਣੀਆਂ ਆਪਣੀਆਂ ਬੇਟੀਆਂ ਨੂੰ, ਆਪਣੀਆਂ ਆਪਣੀਆਂ ਨਣਦਾਂ ਨੂੰ ਸੰਧਾਰਾ ਜ਼ਰੂਰ ਦੇ ਕੇ ਆਇਓ। ਚਾਹੇ ਕਿੱਲੋ ਬਿਸਕੁਟ ਹੀ ਕਢਾ ਕੇ ਲੈ ਜਾਓ, ਉਹੀ ਬਹੁਤ ਹੁੰਦੇ ਆ ਬੱਚਿਆਂ ਦੇ ਲਈ ਤਾਂ। ਚਲੋ ਜੀ, ਆਪਾਂ ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।